ਭਗਵੰਤ ਮਾਨ ਸਾਹਿਬ ਕਹਿੰਦੇ ਜੀ ਕਿ ਤੁਸੀਂ ਤਾਂ ਖੇਤਾਂ 'ਚ ਘੱਟ ਗਏ ਹੋ, ਅਸੀਂ ਖੇਤਾਂ 'ਚ ਜ਼ਿਆਦਾ ਜਾਂਦੇ ਹੋ। ਕਹਿੰਦੇ ਵੀ ਇਹ ਕਿਸਾਨ ਕਿਹੜੇ ਆ, ਕਹਿੰਦੇ ਤਾਂ ਖੇਤਾਂ 'ਚ ਇੰਨਾ ਗਏ ਨਹੀਂ। ਤੁਸੀਂ ਜਾਂਦੇ ਹੋ ਖੇਤਾਂ ਦੇ ਵਿੱਚ?
ਹੋਰ ਸਾਡੇ ਖੇਤਾਂ 'ਚ ਕੌਣ ਜਾਂਦਾ?
ਸਾਡੇ ਬਗੈਰ ਖੇਤੀ ਨਹੀਂ ਕੋਈ ਕਰ ਸਕਦਾ।
ਅਸੀਂ ਆਪ ਖੇਤੀ ਕਰਦੇ ਹਾਂ।
ਉਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜਾਂਦੇ ਨਹੀਂ, ਕਹਿੰਦੇ ਮੈਂ ਜਾਂਦਾ ਖੇਤਾਂ ਵਿੱਚ।
ਭਗਵੰਤ ਮਾਨ ਖੇਤ ਸਾਡੇ ਖੇਤੀ ਕਰਕੇ ਭਗਵੰਤ ਜਾ ਕੇ ਤਾਂ
ਭਗਵੰਤ ਮਾਨ ਦਾ ਬਾਪ ਵੀ ਮਾਸਟਰ ਦੀ, ਇਹ ਵੀ ਨਹੀਂ ਖੇਤ ਗਿਆ।
ਹੈ ਜੀ।
ਭਗਵੰਤ ਮਾਨ ਦਾ ਬਾਪ ਵੀ ਮਾਸਟਰ ਸੀ, ਉਹ ਵੀ ਨਹੀਂ ਖੇਤ ਗਿਆ। ਖੇਤੀ ਤਾਂ ਅਸੀਂ ਕੀਤੀ ਹੈ, ਡਟ ਕੇ ਕੀਤੀ ਹੈ।
ਹਾਂ
ਸੱਤਰ ਸਾਲ ਦੀ ਉਮਰ ਹੋ ਗਈ। ਜੇ ਸਾਡੀ ਮਤਲਬ ਐਮਐਸਸੀ ਨਾ ਮਿਲੀ, ਪ- ਪ- ਖਤਮ ਹੈ ਸਾਰਾ ਕੁਝ।
ਹਾਂ ਹੂੰ
ਸਣੇ ਮਜ਼ਦੂਰ, ਸ- ਸਣੇ ਵਪਾਰੀ ਸਾਰੇ ਮਰਨਗੇ।
ਹਾਂ
ਇਹ ਇਹਨੂੰ ਇਹਨੂੰ ਬਣਾਤਾ ਅਸੀਂ ਨੇ।
ਹਾਂ
ਇਹ ਆਪ- ਆਪਣੇ ਹੱਕਾਂ ਦੇ ਸਹੀ ਦੇਵੇ। ਮੰਗਾ ਚਾਹੇ ਦੋ ਦਿੰਦਾ, ਪਰ ਉਸੇ ਲਿਖ ਕੇ ਲੈ ਕੇ ਜਾਂਦਾ।
ਹਾਂ
ਦੋ ਦੇ ਦਿੰਦਾ, ਚਾਹੇ ਦੋ ਦਿੰਦਾ ਸੀ, ਦੋ ਤੇ ਵੀ ਖੜ ਜਾਂਦੇ।
ਉਹ ਕਹਿੰਦੇ ਨੇ ਭਗਵੰਤ ਮਾਨ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਮੈਂ ਥੋੜੀ ਨਰਮਾਈ ਵਰਤ ਰਿਹਾ ਕਿਸਾਨਾਂ ਨਾਲ, ਕਹਿੰਦੇ ਖੱਜਲ ਕਰਦੇ ਆ, ਰੇਲਾਂ ਰੋਕ ਲੈਂਦੇ ਆ, ਸੜਕਾਂ ਰੋਕ ਲੈਂਦੇ ਆ।
ਇਹਦਾ ਫੁੱਦੂ ਬਣਾਉਂਦਾ ਹੈ।
ਉਹ ਦੱਸੋ ਜੀ।
ਕਿੰਨੀਆਂ ਕਿ ਮਾਰ ਦੂ? ਪੰਜਾਹ ਨੂੰ ਮਾਰ ਦੂ, ਹਜ਼ਾਰ ਨੂੰ ਮਾਰ ਦੂ, ਦੋ ਹਜ਼ਾਰ ਨੂੰ ਮਾਰ ਦੂ।
ਹੂੰ
ਸਾਨੂੰ ਮਰਦੀ ਦਾ ਪਰਵਾਹ ਹੀ ਨਹੀਂ।
ਹੂੰ
ਇਹ ਜਿਹੜਾ ਕਹਾਣੀ ਹੈ ਤਾਂ ਬਾਬੇ ਦਸਵੇਂ ਪਾਤਸ਼ਾਹ ਵਾਲਾ ਕੰਮ ਹੈ,
ਹਾਂ
ਮਰ ਤਾਂ ਅਸੀਂ ਊਂ ਵੀ ਗਏ।
ਮਰਨ ਵਾਲਾ ਸਾਨੂੰ ਪਰਵਾਹ ਨਹੀਂ।
ਜੇ ਇਹਨਾਂ ਨੇ ਖੇਤੀ ਕਾਨੂੰਨ ਉਹ ਜਿਹੜੇ ਅ, ਵਾਪਸ ਕੀਤੇ ਸੀ, ਉਹ ਦੁਬਾਰੇ ਲਾਗੂ ਕਰ ਰਹੇ ਨੇ ਹੁਣ।
ਮਰਦਾ ਸੀ ਉਹ ਵੀ।
ਇਹ। ਉਹਨੂੰ ਘੁਮਾ ਫਿਰਾ ਕੇ ਲਾਗੂ ਕਰ ਰਹੇ ਨੇ। ਮੰਡੀਆਂ 'ਚ ਕਾ- ਕਾਰਪੋਰੇਟ ਨੂੰ ਫੇਰ ਵਾੜ ਰਹੇ ਨੇ, ਪ੍ਰਾਈਵੇਟ ਠੇਕੇਦਾਰਾਂ ਨੂੰ ਵਾੜ ਰਹੇ ਨੇ ਵੀ ਸਹੀ ਇਹਨਾਂ ਦੀ ਮੰਡੀ ਅ, ਖਤਮ ਕਰ ਦਈਏ ਤੇ ਇਹਨਾਂ ਨੂੰ ਵਾੜ ਦਈਏ। ਉਹ ਦਸ ਰੁਪਏ ਰੇਟ ਵੱਧ ਦੇ ਕੇ ਸਾਡੀ ਫਸਲ ਖਰੀਦਣਗੇ, ਵੀ ਇਹ ਮੰਡੀਆਂ ਨੂੰ ਖਤਮ ਕਰੋ ਤੇ ਅਸੀਂ ਮਤਲਬ ਇੱਥੋਂ ਫਸਲ ਲੈਂਦੇ ਲੈਂਦੇ ਹੌਲੀ ਹੌਲੀ ਫਿਰ ਅਸੀਂ ਮੰਡੀ ਵਾਲਾ ਸਾਰਾ ਪ੍ਰੋਗਰਾਮ ਹੀ ਖਤਮ ਕਰ ਦਿਆਂਗੇ।
ਜੀ।
ਪਰ ਇਹ ਅਸੀਂ ਹੋਣ ਨਹੀਂ ਦੇਣਾ, ਨਾ ਅਸੀਂ ਹੋਣ ਦਈਏ ਇਹ।
ਹਾਂ
ਹਾਂ, ਮਰ ਜਾਂਗੇ ਪਰ ਰੋਟੀ ਤਾਂ ਨਹੀਂ ਮੰਗਾਂਗੇ ਭਗਵੰਤ ਮਾਨ ਤੋਂ।
ਹਾਂ,
ਸਾਡਾ ਕੰਮ ਤਾਂ ਨਿਬੜ ਜੂ।
ਹੂੰ ਹੂੰ
ਮਰ ਜਾਂਗੇ, ਰੋਟੀ ਨਹੀਂ ਫਿਰ ਮੰਗਦੇ। ਬਾ ਫਿਰ ਸਾਡਾ ਸਰ ਗਿਆ, ਰੱਬ ਲੈ ਜੂ।
ਅੱਜ ਫਿਰ ਚੰਡੀਗੜ੍ਹ ਜਾਓਗੇ?
ਫਸਲ ਜਿਹੜੀ
ਹਾਂ, ਜਾਵਾਂਗੇ।
ਵੈਸੇ ਕਿਸਾਨੀ ਕਿੰਨੀ ਕੁ ਔਖੀ ਆ? ਬਹੁਤ ਸਾਰੀ ਕਿਸਾਨੀ ਤੇ ਨਾ ਇਹ ਸਵਾਲ ਉੱਠਦੇ ਆ, ਵੱਡੇ ਵੱਡੇ ਵਿਆਹ ਕਰਦੇ ਆ, ਟਰੈਕਟਰ ਆ, ਸਾਰਾ ਕੁਝ ਇਹਨਾਂ ਕੋਲੇ। ਵੈਸੇ ਮੈਂ ਕਿਸਾਨੀ ਬਾਰੇ ਜਾਣਨਾ ਚਾਹੂੰਗਾ, ਕਿੰਨੇ ਕੁ ਔਖੇ ਆਮ ਪਿੰਡਾਂ ਦੇ ਲੋਕ ਆ ਜਿਹੜੇ ਕਿਸਾਨ ਆ?
ਇਹਦਾ ਸਾਰੇ ਕਰਜ਼ਈ ਨੇ।
ਹਾਂ
ਸਰਕਾਰ ਦੇਈ ਜਾਂਦੀ ਆ ਵੀ ਮੈਂ ਜ਼ਮੀਨਾਂ ਵੀ ਖਰੀਦ ਲੂੰ, ਵੀ ਇਹਨਾਂ ਦੇ ਕਰਜ਼ਾ ਦੇ ਕੇ ਮੈਂ ਜ਼ਮੀਨ- ਇਹਨਾਂ ਇਹਨਾਂ ਦੀਆਂ ਬਿਉਂਤਾਂ ਸਾਰੀਆਂ ਸਰਕਾਰਾਂ ਦੀਆਂ ਇਹੀ ਨੇ ਵੀ ਇਹਨਾਂ ਦੇ ਕਰਜ਼ੇ ਨਾਲ ਕਰੀਏ, ਕਿਵੇਂ ਕਰੀਏ, ਇਹਦੀ ਜ਼ਮੀਨ ਖੋਈਏ।
ਹਾਂ
ਆਹ ਰੌਲਾ ਆਹ ਰੌਲਾ ਹੀ ਬਸ ਇੱਥੇ ਹੈ।
ਹੂੰ ਸਾਰਿਆਂ ਦੀ, ਪੰਜਾਬ ਸਰਕਾਰ ਦੀ ਵੀ ਤੇ ਕੇਂਦਰ ਦੀ ਵੀ।
ਇਹ- ਇਹਨਾਂ ਦੀ ਵੀ ਸਾਰਿਆਂ ਦੀ ਇਹੀ ਰਾਏ ਹੈ।
ਇਹਨਾਂ ਨੇ ਤਾਂ ਖੇਤੀ ਨੀਤੀ ਦਾ ਖਰੜਾ ਰੱਦ ਕਰਤਾ ਵੈਸੇ, ਕਹਿੰਦੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਫਿਰ ਵੀ ਤੁਹਾਨੂੰ ਲੱਗਦਾ ਵੀ ਨਹੀਂ ਨਾਲ?
ਨਹੀਂ ਨਹੀਂ, ਜੇ ਨਾਲ ਨੇ ਫਿਰ ਇਹਨਾਂ ਦਾ ਧੰਨਵਾਦ ਹੈ।
ਹਾਂ
ਜੇ ਸਾਡੇ ਨਾਲ ਨੇ ਧੰਨਵਾਦ ਹੈ। ਫਿਰ ਆਹ ਆਹ ਅਸੀਂ ਆਹ ਕੰਮ ਕਿਉਂ ਕਰੀਏ ਜੇ ਸਾਡੇ ਨਾਲ ਰਹਿਣ ਜੀ?
ਹੂੰ
ਪੰਜ ਕਿਲੋ ਪੰਜ- ਜਿਹੜੇ ਵਾਅਦੇ ਕਰਦੇ, ਪੰਜ ਦਿਨ ਦਾ, ਦੋ ਦਿਨ ਦਾ, ਚਾਰ ਦਿਨ, ਉਹਨੂੰ ਲਿਖਤੀ ਰੂਪ ਚ ਦੇ ਦਿੰਦਾ। ਅਸੀਂ ਫੇਰ ਵੀ ਨਹੀਂ ਜਾਂਦੇ ਤੇ ਇੱਕ ਵੀ ਨਹੀਂ ਦਿੰਦਾ।
ਹੂੰ
ਊਂ ਜਿਹਦੇ ਹੱਥਾਂ ਦੇ ਚਾਰ ਨੇ।
ਬਾਪੂ, ਬੈਰੀਕੇਡ ਬਹੁਤ ਵੱਡੇ ਲਾਏ ਆ ਉੱਥੇ, ਟਿੱਪਰ ਲਾਏ ਹੋਏ।
ਕੋਈ ਲਾ ਲੈਣ, ਲਾ ਲੈ, ਲਾ ਲੈ,
ਟੱਪ ਜਾਂਗੇ ਸੀ।
ਕਹਿੰਦਾ ਮੈਂ ਲੰਘਣ ਨਹੀਂ ਦੇਣੇ।
ਲੈ ਲੈ। ਸੱਤਰ ਸਾਲ ਦੀ ਉਮਰ ਹੈ, ਦੋ ਪੰਜ ਸਿਪਾਹੀਆਂ ਤੋਂ ਛਾਲ ਮਾਰ ਕੇ ਲੰਘੂ।
ਅੱਛਾ,
ਹਾਂ, ਕੋਈ ਪਰਵਾਹ ਨਹੀਂ।
ਭਗਵੰਤ ਮਾਨ ਸਾਹਿਬ ਹੁਣੀ ਕਾਫੀ ਤਲਖੀ ਚ ਲੱਗਦੇ ਸੀ ਉਸ ਦਿਨ।
ਕੋਈ ਕੋਈ ਉਹਦੀ ਮਰਜ਼ੀ ਹੈ,
ਕੋਈ ਨਹੀਂ, ਫਿਰ ਤਲਖੀ ਚ ਹੁੰਦਾ ਹੋਈ ਜਾਣ ਦਿਓ, ਕੋਈ ਗੱਲ ਨਹੀਂ।
ਹੈ ਜੀ।
ਤਲਖੀ ਚ ਹੈ ਤਾਂ ਤਲਖੀ ਚ ਰਹਿਣ ਦਿਓ।
ਸਾਨੂੰ ਕੋਈ।
ਅਸੀਂ ਜਿਹੜੀ ਵੀ ਫਸਲ ਕਹਿੰਦੇ ਨੇ ਉਹ ਅਸੀਂ ਬੀਜਣ ਨੂੰ ਤਿਆਰ ਆ, ਪਰ ਸਾਨੂੰ ਉਹਦਾ ਐਮਐਸਪੀ ਦਾ ਰੇਟ ਦੇਵੇ।
ਹਾਂ,
ਅਸੀਂ ਮੱਕੀ ਬੀਜ ਦਿਆਂਗੇ, ਮੱਕੀ ਦਾ ਐਮਐਸਪੀ ਦਾ ਰੇਟ ਬਾਈ ਸੌ ਹੈ, ਬਾਈ ਸੌ ਦੇਵੇ ਸਾਨੂੰ। ਸਾਡੀ ਸੌਖੀ ਖੇਤੀ ਆ, ਸਾਡੀਆਂ ਦੋ ਫਸਲਾਂ ਹੁੰਦੀਆਂ ਨੇ ਮੱਕੀ ਦੀਆਂ। ਸਾਨੂੰ ਜਿਹੜੀ ਵੀ ਚੀਜ਼ ਬਿਜਾਉਣੀ ਹੈ ਬਿਜਾਓ, ਪਰ ਉਹਦਾ ਰੇਟ ਦਿਓ।
ਹਾਂ ਹਾਂ, ਸਰਕਾਰ ਖਰੀਦੇ ਉਸ ਰੇਟ ਤੇ ਸਾਡੀ
ਕਲੀਅਰ ਹੋਣਾ ਚਾਹੀਦਾ ਨਾ,
ਅੱਛਾ।
ਫਸਲ। ਹਾਂ।
ਹੂੰ, ਹਾਂਜੀ।
ਕਲੀਅਰ ਹੋਣਾ ਚਾਹੀਦਾ ਜਿਹੜੀ ਚੀਜ਼ ਲੈਣੀ ਹੈ ਨਾ, ਐਮਐਸਸੀ ਵੀ ਲੈਣੀ ਹੈ, ਕੋਈ ਵੀ ਚੀਜ਼ ਲੈਣੀ ਹੈ, ਉਹਦੀ ਕਲੀਅਰ ਹੋਣਾ ਚਾਹੀਦਾ ਹੈ।
ਹਾਂ।
ਨਾ ਹੋਵੇ ਵੀ ਪ- ਵੀ ਛੱਡ ਗਿਆ, ਵੀ ਗੱਲ ਕਹਿ ਗਿਆ ਵੀ ਪੂਰ ਨਹੀਂ ਚਾੜੀ ਗਈ, ਉਹ ਉਹ ਪੂਰ ਚਾੜਨੀ ਜ਼ਰੂਰੀ ਹੈ।
ਹੂੰ। ਜੀ।